ਇਹ ਨਾਮ ਹੈ ਪ੍ਰੇਮਤਾ ਯਹਾਂ ਪਰ ਹੋਤਾ ਹੈ ਹਰ ਧਰਮ ਦਾ ਸਨਮਾਨ ਮਿਲਦਾ ਹੈ ਮੁਹੱਬਤ ਦਾ ਪੈਗਾਮ ਉਸੇ ਕਾ ਨਾਮ ਸ਼੍ਰੀ ਪ੍ਰੇਮਦਾ ਸਾਡੇ ਵੱਲੋਂ ਹਰ ਧਰਮ ਨੂੰ ਬਰਾਬਰ ਦਾ ਸਤਿਕਾਰ ਦਿੱਤਾ ਜਾਂਦਾ ਹੈ ਮੇਰੇ ਲਈ ਸ਼ਾਇਦ ਤੁਹਾਨੂੰ ਵੀਡੀਓ ਚ ਦੇਖਿਆ ਵੀ ਹੋਵੇ ਤੁਸੀਂ ਪਹਿਲਾਂ ਤਨਸ਼੍ਰੀ ਗੰਨਸਾਹਬ ਜੀ ਦਾ ਪ੍ਰਕਾਸ਼ ਦਰਬਾਰ ਦੇ ਵਿੱਚ ਵੀ ਹੋਇਆ ਸੀਗਾ ਜਸਟ 2 ਮਹੀਨੇ ਪਹਿਲਾਂ ਪਰ ਮੈਂ ਬੜਾ ਆਪਣੇ ਆਪ ਨੂੰ ਭਾਗਿਆਸ਼ਾਲੀ ਸਮਝਦਾ ਹਾਂ ਉਸ ਚੱਕਰ ਦੇ ਵਿੱਚ ਆਪ ਜੀ ਕੋਈ ਵੀ ਸੀ ਦੀ ਦਿਹਾਰਾ ਜਾਂ ਤੁਹਾਨੂੰ ਤਾਂ ਨੀ ਸ੍ਰੀ ਗੁਰੂ ਨਾਨਕ ਦੇਵ ਜੀ ਤੱਕ ਕੋਈ ਵੀ ਪ੍ਰਕਾਸ਼ ਦਿਹਾਰਾ ਜਨਮ ਦਿਹਾਰਾ ਦਾ ਆਪ ਬਹੁਤ ਖੁਸ਼ੀ ਨਾਲ ਚਾਵਾ ਨਾਲ ਹਮ ਹਮਾ ਕੇ ਮਨਾਉਂਦੇ ਬਿਲਕੁਲ ਬਿਲਕੁਲ ਕੀ ਉਹਨਾਂ ਦੇ ਪ੍ਰਤੀ ਕੀ ਆਸਥਾ ਰੱਖਦੇ ਉਹਨਾਂ ਨਾਲੋਂ ਕਿਤੇ ਇਹ ਪੰਜਾਬ ਦੇ ਭੋਲੇ ਭਾਲੇ ਭਾਵਕ ਲੋਕਾਂ ਨੂੰ ਤੋੜ ਕੇ ਕਿਤੇ ਆਪਣੇ ਨਾਲ ਪ੍ਰੇਮ ਧਾਮਨਾ ਤੇ ਨਹੀਂ ਜੋੜਿਆ ਜਾ ਰਿਹਾ ਜਿਵੇਂ ਵਿਕੇਸ਼ਵਰ ਧਾਮ ਦੇ ਵਿੱਚ ਤੇ ਦਵਿੰਦਰ ਸ਼ਾਸਤਰੀ ਪੰਡਤ ਜੀ ਆਧਾਰ ਕੱਢ ਲੈ ਕੇ ਨਾਮ ਕਰਦੇ ਚਮਤਕਾਰ ਹੋਵੇ ਕਹਿੰਦੇ ਵਿਕੇਸ਼ਵਰ ਧਾਮ ਉਵੇਂ ਉਵੇਂ ਕਿਤੇ ਪ੍ਰੇਮ ਧਾਮ ਤੇ ਨਹੀਂ ਤੁਸੀਂ ਕਹਿਨ ਦਾ ਮਤਲਬ ਚਾਹਨਾ ਜੋ ਕੋਈ ਪਖੰਡਵਾਤ ਤਾਂ ਨਹੀਂ ਹੈਗਾ ਸਿੱਧਾ ਸਪਸ਼ਟ ਬੇਸਿਕ ਲੋਕ ਮੈਂ ਇੱਕ ਬਿਜ਼ਨਸਮੈਨ ਆਦਮੀ ਆ ਨਾ ਕਿ ਕੋਈ ਬਾਬਾ ਮੈਂ ਸੱਲੀ ਨਾਲ ਸੁਭਾਅ ਕਰੋ ਕੋਈ ਦਿੱਕਤ ਨਹੀਂ ਆਗੀ ਜਿੱਤਾ ਕਰਹੀ ਕਾਰਜਮਾ ਕਰਾਉਣ ਦੀ ਆਧਾਰ ਕਾਰਡ ਜਾਂ ਨਾਮ ਦੱਸਣ ਦੀ ਇੱਥੇ ਸੰਗਤ ਕਿੱਥੋਂ ਆਈ ਐ ਕਿਸੇ ਪ੍ਰਕਾਰ ਦਾ ਹਾਂ ਵੀ ਕਿਸੇ ਦਾ ਕੋਈ ਆਧਾਰ ਕਾਰਡ ਜੁਮਾ ਕੀਤਾ ਗਿਆ ਇੱਥੇ ਨਹੀਂ ਕਿਸੇ ਦਾ ਕਿਸੇ ਪ੍ਰਕਾਰ ਦਾ ਕੋਈ ਨਹੀਂ ਦੂਸਰੀ ਗੱਲ ਜਿਹੜੀ ਗੱਲ ਜੀ ਬਾਬਾ ਜੀ ਤੱਕ ਤਨਖਾਹ ਗੰਸਾ ਸਾਡੇ ਕੀ ਆਸਥਾ ਹੈ ਮੈਂ ਸ਼ੁਰੂ ਤੋਂ ਕਹਿੰਦਾ ਹੁੰਨਾ ਕਿਛੇ ਛੀਦੀ ਧਾੜਾ ਸੀਗਾ ਮੇਰੇ ਇੱਕ ਸ਼ਬਦ ਬੜੇ ਚੱਲੇ ਸੀ ਕਿ ਹਮ ਕਰਜ਼ਾ ਖਾਏ ਬੈਠੇ ਆ ਗੁਰੂ ਗੋਬਿੰਦ ਸਿੰਘ ਕੀ ਸੰਤਾਨਾਂ ਦਾ हम क्या मूल्य चुकाएंगे उनके आंखों के पानी का पूजा करेंगे उनको जिंदगी के आधारों में जिनके दो दो बेटे चिंदी सरहंद की दीवारों में सरहंद की दीवारों श्रीकाल कोई पखंडवादी वीडियो देख रहे हो तो नहीं पता होगा अजी डेट चक्कर बनया होया मेरे च माता आ गई मेरे च बाबा आ गया मेरे च पीर आ गया नवे नवे ढंग बने हुए ने ਚਾਹ ਜੀ ਵਰਕੇ ਪਾਪਾ ਫਰੀਦ ਸਾਹਿਬ ਦੀ ਵਰਕੇ ਨਵੀ ਖਾਨ ਗਣੀ ਖਾਨ ਵਰਕੇ ਪੀਰ ਜਿਹੜੇ ਏਡੇ ਏਡੇ ਤਗਰੇ ਪਗੰਬਰ ਹੋਏ ਨੇ ਪੀਰ ਫਕੀਰ ਦਾ ਮਤਲਬ ਹੈ ਕਿ ਆਤਮਾ ਦਾ ਕੰਮ ਪ੍ਰਮਾਤਮਾ ਨਾਲ ਲੈਵ ਲੈ ਕੇ ਰੱਖਣਾ ਜੀ ਬਿਲਕੁਲ ਫਕੀਰ ਚਾਹ ਤੇ ਜ਼ਮੀਨ ਤੇ ਅਸਮਾਨ ਗੁਰੂ ਨਾਨਕ ਵਰਕੀਆਂ ਮਹਾਰਾਜ ਸੱਚੇ ਪਾਤਸ਼ਾਹ ਵਰਕੀਆਂ ਹਸਤੀਆਂ ਜੇ ਪੱਥਰ ਰੋਕ ਸਕਦੀਆਂ ਬਿਲਕੁਲ ਜ਼ਮੀਨ ਅਸਮਾਨ ਨੂੰ ਪਾਰ ਕੇ ਰੱਖਦੀ ਬਿਲਕੁਲ ਬਿਲਕੁਲ ਤੇ ਕੀ ਸਿਰ ਕਮਾਣ ਨਾਲ ਕੀ ਆਸਤਾ ਮਿਲਦੀ ਹੈ ਉਹੀ ਦੱਸਣ ਲੱਗਿਆ ਸੀ ਮੈਂ ਲੋਕ ਕਹਿੰਦੇ ਸਿਰ ਕਮਾਤਾ ਸ਼ਾਇਦ ਸਾਡੇ ਕੋਈ ਬਾਬਾ ਆ ਗਿਆ ਕੋਈ ਮਾਤਾ ਆ ਗਈ ਕੋਈ ਪੀਰ ਆ ਗਿਆ ਜੇ ਮੇਰੀ ਵੀਡੀਓਜ਼ ਨੂੰ ਪੂਰੀ ਦੇਖੋਗੇ ਮੈਂ ਪ੍ਰੋਪਰ ਡਿਟੇਲ ਲੀ ਦੱਸਿਆ ਹੋਇਆ ਹੈ ਕਿ ਕਿਸੇ ਦੇ ਅੰਦਰ ਕੋਈ ਦੇਵੀ ਦੇਵਤਾ ਨਹੀਂ ਆਉਂਦਾ ਹੁੰਦਾ ਮੇਰੇ ਸਾਰੇ ਵੀਡੀਓ YouTube ਤੇ ਚੈੱਕ ਕਰਿਓ ਮੈਂ ਸਪੈਸ਼ਲੀ ਪਾਇਆ ਹੈ ਕਿਸੇ ਦੇ ਅੰਦਰ ਕੋਈ ਦੇਵੀ ਦੇਵਤਾ ਕੋਈ ਪੀਰ ਫਕੀਰ ਨਹੀਂ ਆਂਦਾ ਹੈਗਾ ਕਦੇ ਵੀ ਨਹੀਂ ਆਂਦਾ ਹੈਗਾ ਇੱਕੋ ਦੇ ਨਾਮ ਦੀ ਮਸਤੀ ਹੈ ਵੇ ਵਜ਼ ਐਕਰਨਾ ਨੇ ਬੜੇ ਲੋਕ ਤੁਸੀਂ ਦੇਖਿਆ ਹੋਊਗਾ ਵਿਆਹ ਸ਼ਾਦੀਆਂ 'ਚ ਨੱਚੀ ਜਾਂਦੇ ਨੇ ਅਸੀਂ ਇਹਦੇ ਨਾਮ ਦੀ ਮਸਤੀ 'ਚ ਨੱਚੀ ਜਾਂਦੇ ਆ ਬਸ ਇੰਨਾ ਕਿ ਸਾਡੇ ਅੰਦਰ ਨਾ ਕਦੇ ਕੁਛ ਆਇਆ ਹੈ ਨਾ ਕੁਛ ਆ ਸਕਦਾ ਦੁਨੀਆਂ ਦਾ ਕੋਈ ਵੀ ਇਨਸਾਨ ਇੱਕ ਵੀ ਕਦੇ ਮੇਰੇ ਅੰਦਰ ਬਾਬਾ ਆ ਗਿਆ ਮਾਤਾ ਆ ਗਈ ਪੀਰ ਆ ਗਈ ਮੈਂ ਉਹਨੂੰ ਮੈਨੂੰ ਇਹ ਗੱਲ ਦੱਸੋ ਨਾ ਸਪਸ਼ਟੀਕਰਨ ਦਿਓ ਪੰਜਾਬ ਦੇ ਵਿੱਚ 500 ਤੋਂ ਪਲੱਸ ਉੱਪਰ ਕਾਫੀ ਡੇਰਾਵਾਦ ਨੇ ਜਿਨ੍ਹਾਂ ਵਿੱਚ 400 ਤੋਂ 70 ਡੇਰਾਵਾਦ ਇਦਾਂ ਦੇ ਨੇ ਜਿਹੜੇ ਕਹਿੰਦੇ ਨੇ ਲਿਓ ਭਾਈ 25 ਤੋਂ 50 ਹਜ਼ਾਰ ਤੁਹਾਡੀ ਫੀਸ ਲਾ ਕੇ ਕੰਮ ਕਰਾਂਗੇ ਕਿਤੇ ਪ੍ਰੇਮਤਾਮ ਬੰਦੀਪਾਪਾ ਜੀ ਉਹ ਚਿਹਰਾ ਤੇ ਨਹੀਂ ਜਿੱਦ ਤੱਕ ਮੇਰਾ ਖਿਆਲ ਇੱਕ ਮਿੰਟ ਇੱਕ ਮਿੰਟ ਲਿਸ 500 ਬੰਦਾ ਇੱਥੇ ਬੈਠਾ ਹੈ ਇਸ ਟਾਈਮ ਸਰਦੀ ਹੈ ਸੰਗਤ ਘਟ ਹੈ ਹਿੰਦੁਸਤਾਨ ਦਾ ਤਾਂ ਨਹੀਂ ਮੈਂ ਕਹਿੰਗੂ ਪੰਜਾਬ ਦਾ ਇਹ ਪਹਿਲਾ ਡੇਰਾ ਹੋਊਗਾ ਜਿੱਥੇ ਕਿਸੇ ਰੂਪ ਦੇ ਵਿੱਚ ਕੋਈ ਵੀ ਪੈਸਾ ਬਾਬਾ ਕੋਲ ਫੈਸਲਾ ਹੁੰਦੇ ਬੜੇ ਤਰੀਕੇ ਹੁੰਦੇ ਨੇ ਆ ਤੇਰਾ ਟਾਲਾ ਲਾਉਣਾ ਪਊਗਾ ਆ ਤੇਰੀ ਕੜਾਈ ਲਾਉਣੀ ਪਊਗੀ ਹੈ ਨਾ ਬੜੇ ਤਰੀਕੇ ਹੁੰਦੇ ਨੇ ਪੂਰੀ ਸੰਗਤ ਦੇ ਵਿੱਚੋਂ ਕਿਸੇ ਰੂਪ ਦੇ ਵਿੱਚ ਪ੍ਰੇਮ ਦਾਮ ਕਦੀ ਕੋਈ ਪੈਸਾ ਨਹੀਂ ਲਿਆ ਗਿਆ ਮੈਂ ਇੱਕ ਬਿਜ਼ਨਸਮੈਨ ਆ ਇੱਕ ਵੀਡੀਓ 'ਚ ਕਹਿੰਦੇ ਆਏ ਹੋ ਤੇ ਹਜੇ ਤੱਕ ਕਹਿੰਦੇ ਹੋ ਕਿ ਪ੍ਰੇਮ ਦਾਮ ਇਕਰ ਪਿਆ ਖਜੂਲ ਨਹੀਂ ਦੇਦਾ ਬਿਲਕੁਲ ਖਜੂਲ ਹੀ ਲੰਦਾ ਹੀ ਨਹੀਂ ਹਾਂਜੀ ਹੂੰ ਬਿਲਕੁਲ ਨਹੀਂ ਲੰਦਾ ਹਾਂ ਤੁਹਾਡੇ ਲੋਕਾਂ ਦੇ ਦਿਮਾਗ 'ਚ ਸਵਾਲ ਲਊਗਾ ਤੁਹਾਡੇ ਜਰੀਏ ਮੈਂ ਦੱਸ ਦਿੰਦਾ ਵੀ ਜਦੋਂ ਪੈਸੇ ਲੈਂਦੇ ਨਹੀਂ ਤਾਂ ਟੱਪਾ ਦਰਬਾਰ ਚੱਲਦਾ ਕਿਦਾਂ ਬڑے ਲੋਕਾਂ ਦੇ ਦਿਮਾਗ 'ਚ ਸਵਾਲ ਹੈ ਕਿ ਜਦੋਂ ਪੈਸੇ ਲੈਂਦੇ ਨਹੀਂ ਹੈਗੇ ਤਾਂ ਐਡਾ بڑا ਦਰਬਾਰ ਚੱਲਦਾ ਕਿਵੇਂ ਹੈ ਅਸੀਂ 12 ਟ੍ਰਸਟੀ ਆ ਦਰਬਾਰ ਦੇ ਤੁਸੀਂ ਇੱਕ ਵੀਡੀਓ 'ਚ ਕਹਿ ਰਹੇ ਹੋ 1 ਕਰੋੜ ਰੁਪਇਆ ਲਾ ਕੇ ਇੱਕ ਤੋਂ ਡੇਢ ਕਰੋੜ ਰੁਪਇਆ ਲਾ ਕੇ ਅਸੀਂ ਮੇਲਾ ਕਰਾਨੇ ਆ ਪੰਜਾਬੀ ਇੰਡਸਟਰੀ ਦੇ ਜਿਹੜੇ ਕਹਿੰਦੇ ਘਵਾਂਦੇ ਸਿੰਗਲ ਨਿਸਲੀਮ ਵਰਗੇ ਖਾਨ ਸਾਹ ਵਰਗੇ ਉਹ ਜਿਹੜੇ ਇੱਥੇ ਆਂਦੇ ਜਿਨ੍ਹਾਂ ਦੀ ਲੱਖਾਂ ਹਜ਼ਾਰਾਂ 'ਚ ਪਾਪਾ ਜੀ ਪੀਸ ਕਰੋੜਾਂ ਕੇ ਉਹ ਕਿੱਥੋਂ ਤੂੰ ਮੈਂ ਉਹੀ ਦੱਸਣ ਉਹੀ ਦੱਸਣ ਲੱਗ ਗਿਆ ਖਰਚੇ ਕਿੱਥੋਂ ਉਹੀ ਦੱਸਣ ਲੱਗਿਆ ਅਸੀਂ 10 ਤੋਂ 12 ਟ੍ਰਸਟੀ ਆ लगभग एक चारी जरी लगी है सिर तो नहीं चल हाँ भाई बोलो कद किसी को पैसा लिया गया धर्म चेंज कर लिया असि बारा नहीं एक चीज होर भी है ਮੰਨੇ ਕਿ ਚਲੋ ਵੀ ਇੱਥੇ ਸਾਰੇ ਕਹਿ ਰਹੇ ਆ ਹਾਂਜੀ ਸਾਨੂੰ ਤੁਸੀਂ ਇਕੱਲੇ ਇਕੱਲੇ ਨੂੰ ਕਿਸੇ ਵੀ ਬੰਦੇ ਨੂੰ ਪੁੱਛ ਲਿਓ ਹਾਂਜੀ ਵੀ ਤੁਹਾਨੂੰ ਫੈਸਲਾ ਲਿਆ ਕੇ ਤੁਸੀਂ ਕਰ ਦਿਓ ਮੰਨੇ ਕਿ ਚਲੋ ਬਾਬਾ ਜੀ ਵੀ ਕਹਿੰਦਾ ਇੱਕ ਵੀ ਨਹੀਂ ਲੈ ਤੁਸੀਂ ਕਿਸੇ ਵੀ ਬੰਦੇ ਇਹ ਕਹਿਣਾ ਬਲਕਿ ਇਕੱਲੇ ਇਕੱਲੇ ਜਾ ਕੇ ਦੇਖੋ ਥੇ ਵੀ ਕਿਸ ਨੂੰ ਬਸਾ ਲੈ ਗਏ ਕੋਚ ਲਿਓ ਇਹ ਚਤੁਰਾ ਜਿਹਾ ਲੈ ਗਿਆ ਜਿਉ ਕਹਿ ਦੂਗਾ ਲੈ ਗਿਆ ਜੀ ਜੋ ਬਹੁਤ ਪਸਾਰਾ ਪੰਜਾਬ ਵਿੱਚ ਕੋਈ 1 ਰੁਪਿਆ ਦੀ ਪਰਚੀ ਕੁੱਟੀ ਇਹ ਹਰ ਸਾਲ ਦੀ ਤਰ੍ਹਾਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਾੜਾ ਇੰਨੀ ਆਸਤਾ ਰੱਖਦੇ ਨੇ ਇਹ ਗੱਲ ਇੱਥੇ ਇੱਕ ਸਰਸਤਾਨ ਨਹੀਂ ਬੰਨਣਾ ਚਾਹੀਦਾ ਬਿਲਕੁਲ ਬੰਨਣਾ ਚਾਹੀਦਾ ਜੀ ਤੁਸੀਂ ਮੰਦਿਆ ਤਿਆਰ ਕੀਤਾ ਇੱਕ ਬਸ ਬਿਲਕੁਲ ਬੰਨਣਾ ਚਾਹੀਦਾ ਬਿਲਕੁਲ 100% ਬੰਨਣਾ ਚਾਹੀਦਾ ਤੁਹਾਡੇ ਵਰਗੇ ਸ਼ਿਦਾ ਸਿੰਘ ਦਾ ਪੂਰਾ ਸਾਫ ਰਿਆ ਤੱਕ ਜਰੂਰ ਬਣੂਗਾ ਜੀ ਆ वागुरु जी की फिर मेरे वालों प्रेम धाम परिवार वालों गुड़िया लालिया फौजों का बहुत बहुत स्वागत बहुत बहुत धनबाद बहुत बहुत शुक्रिया बहुत बहुत धन्यवाद वह साकाल खालसा वागुरु जी की फतेह